Pro Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਜੋਤ ਸਿੰਘ। ਤਾਂ ਦਿੱਲੀ ਚੋਣਾਂ ਦੇ ਵਿੱਚ ਬੀਜੇਪੀ ਦੀ ਇੱਕ ਵੱਡੀ ਜਿੱਤ ਹੋਈ। ਜੀ ਹਾਂ, ਦੱਸ ਦਈਏ ਕਿ ਕੱਲ 48 ਸੀਟਾਂ ਬੀਜੇਪੀ ਜਿੱਤ ਜਾਂਦੀ ਹੈ 70 ਦੇ ਵਿੱਚ ਔਰ 22 ਸੀਟਾਂ ਤੇ ਸਿਮਟ ਕੇ ਰਹਿ ਗਈ ਆਮ ਆਦਮੀ ਪਾਰਟੀ। ਤਾਂ ਹੁਣ ਦਿੱਲੀ ਦੇ ਵਿੱਚ ਚਰਚਾ ਤੇਜ਼ ਹੋ ਗਈ ਹੈ ਕਿ ਕੌਣ ਅਗਲਾ ਮੁੱਖ ਮੰਤਰੀ ਬਣਾਇਆ ਮੰਤਰੀ ਦੇ ਨਾਵਾਂ ਦੀ ਚਰਚਾ ਵੀ ਸ਼ੁਰੂ ਹੋ ਗਈ ਹੈ। ਕਿਹੜੇ-ਕਿਹੜੇ ਨਾਂ ਆਏ ਨੇ, 4-5 ਨਾਵਾਂ ਦੇ ਉੱਪਰ ਚਰਚਾ ਹੋਣੀ ਸ਼ੁਰੂ ਹੋਈ ਹੈ ਕਿ ਇਹਨਾਂ ਦੇ ਵਿੱਚੋਂ ਕਿਸ ਦਾ ਦਾਅ ਲੱਗਦਾ ਹੈ। ਤਾਂ ਦੱਸ ਦਈਏ ਕਿ ਅਮਿਤ ਸ਼ਾਹ ਜੋ ਕਿ ਗ੍ਰਹਿ ਮੰਤਰੀ ਨੇ, ਉਹਨਾਂ ਦੇ ਘਰ ਮੀਟਿੰਗਾਂ ਦਾ ਦੌਰ ਜਾਰੀ ਹੈ। ਜੇਪੀ ਨੱਡਾ ਕੌਮੀ ਪ੍ਰਧਾਨ ਬੀਜੇਪੀ ਦੇ ਸਵੇਰੇ ਸਵੇਰੇ ਪਹੁੰਚਦੇ ਹੈ, ਜਿੱਤ ਦੀ ਵਧਾਈ ਵੀ ਦਿੰਦੇ ਆ ਤੇ ਨਾਲ ਡਿਸਕਸ਼ਨਾਂ ਵੀ ਕਰਦੇ ਆ ਕਿ ਆਖਰਕਾਰ ਸੀਐਮ ਦਾ ਚਿਹਰਾ ਕਿਸ ਨੂੰ ਬਣਾਉਣਾ ਹੈ। ਤਾਂ ਦੱਸ ਦਈਏ ਕਿ ਸੀਐਮ ਦੇ ਚਿਹਰੇ ਨੂੰ ਲੈ ਕੇ ਬੜੀਆਂ ਜ਼ਿਆਦੇ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ, ਵੱਖੋ ਵੱਖ ਐਂਗਲ ਜਿਹੜੇ ਹੈ ਉਹ ਲਿਆਂਦੇ ਜਾ ਰਹੇ ਨੇ ਕਿ ਜੇ ਇਹ ਸੀਐਮ ਬਣਦਾ, ਜੇ ਫਲਾਨਾ ਸੀਐਮ ਬਣਦਾ ਤਾਂ ਕਿੱਥੋਂ ਕਿੱਥੋਂ ਫਾਇਦਾ ਹੋ ਸਕਦਾ। ਤਾਂ ਦੱਸ ਦਈਏ ਕਿ ਕੱਲ ਬੀਜੇਪੀ ਦੇ ਜਿਹੜੀ ਬਿਆਨਬਾਜ਼ੀ ਵੀ ਦਿੱਤੀ ਗਈ। ਉਹ ਦੂਜੇ ਪਾਸੇ ਗੱਲ ਕਰੀਏ ਤਾਂ ਵੱਡੇ ਵੱਡੇ ਧੁਰੰਦਰ, ਵੱਡੇ ਵੱਡੇ ਥੰਮ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਦੁਰਗੇਸ਼ ਪਾਠਕ ਸਾਰਿਆਂ ਨੂੰ ਜਿਹੜਾ ਹਾਰ ਦਾ ਮੂੰਹ ਦੇਖਣਾ ਪਿਆ, ਸਣੇ ਸਤਿੰਦਰ ਜੈਨ। ਤਾਂ ਦੱਸ ਦਈਏ ਕਿ ਵੱਡੀ ਗਿਣਤੀ ਦੇ ਵਿੱਚ ਵੱਡੇ ਲੀਡਰ, ਜਿਹੜੀ ਪਹਿਲੀ ਕਤਾਰ ਦੇ ਲੀਡਰ ਸੀ ਆਮ ਆਦਮੀ ਪਾਰਟੀ ਦੇ, ਉਹ ਕੱਲ ਹਾਰ ਜਾਂਦੇ ਆ ਇਲੈਕਸ਼ਨ ਦੇ ਵਿੱਚ। ਤੇ ਅੱਜ ਜਿਹੜਾ ਸੀਐਮ ਦਾ ਚਿਹਰਾ ਕੌਣ ਹੋਏਗਾ, ਇਸ ਗੱਲ ਨੂੰ ਲੈ ਕੇ ਚਰਚਾ। ਪੂਰੀ ਗੱਲ ਇਹ ਹੈ ਕਿ 9 ਦਿਨ ਜਿਹੜੇ ਨੇ, 9 ਦਿਨਾਂ ਦੇ ਅੰਦਰ ਅੰਦਰ ਸਹੁੰ ਚੁਕਾਈ ਜਾਏਗੀ। 9 ਦਿਨ ਹੈਗੇ ਨੇ, ਇੱਕ ਹਫ਼ਤੇ ਤੋਂ ਵੱਧ 1-2 ਦਿਨ ਹੈਗੇ ਨੇ ਔਰ ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜਾ ਐਲਾਨ ਹੋ ਜਾਏਗਾ ਕਿ ਮੁੱਖ ਮੰਤਰੀ ਕੌਣ ਹੋਏਗਾ, ਕਿਹਦੇ ਨਾਂ ਦੇ ਉੱਪਰ ਬੀਜੇਪੀ ਮੋਹਰ ਲਾਉਂਦੀ ਹੈ, ਕਿਹਦੇ ਨਾਂ ਦੇ ਉੱਪਰ ਅਮਿਤ ਸ਼ਾਹ ਔਰ ਨਰਿੰਦਰ ਮੋਦੀ ਜਿਹੜੇ ਆ ਉਹ ਆਪਣਾ ਜਿਹੜਾ ਪੱਖ ਹੈ ਉਹ ਕਿਸ ਬੰਦੇ ਦਾ ਪੂਰਦੇ ਆ। ਤੇ ਦੂਜੇ ਪਾਸੇ ਗੱਲ ਕਰੀਏ ਤਾਂ ਪੀਐਮ ਮੋਦੀ ਦੇ ਵੱਲੋਂ 12 ਤਰੀਕ ਨੂੰ ਅਮਰੀਕਾ ਵੀ ਜਾਇਆ ਜਾਣਾ ਹੈ। ਜੀ ਹਾਂ, ਦੱਸ ਦਈਏ ਕਿ 12 ਤਰੀਕ ਤੋਂ ਬਾਅਦ 2 ਦਿਨਾਂ ਦੇ ਅਮਰੀਕਾ ਦੌਰੇ ਦੇ ਉੱਪਰ ਨੇ ਡੋਨਲਡ ਟਰੰਪ ਰਾਸ਼ਟਰਪਤੀ ਬਣੇ ਆ, ਉਹਨਾਂ ਦੇ ਨਾਲ ਪਹਿਲੀ ਮੁਲਾਕਾਤ ਕਰਨ ਦੇ ਲਈ ਪੀਐਮ ਮੋਦੀ ਜਾ ਰਿਹਾ ਹੈ ਅਮਰੀਕਾ ਦੇ ਵਿੱਚ। ਤਾਂ ਦੱਸ ਦਈਏ ਕਿ ਵਾਈਟ ਹਾਊਸ ਦੇ ਵਿੱਚ ਇਹ ਮਿਲਣੀ ਹੋਏਗੀ ਔਰ ਨਾਵਾਂ ਦੀ ਬਾਰੇ ਜਿਹੜਾ ਗੱਲਬਾਤ ਕਰਦੇ ਆ ਕਿ ਕਿਹੜੇ-ਕਿਹੜੇ ਨਾਂ ਜਿਹੜੇ ਇਸ ਵਕਤ ਚੱਲ ਰਹੇ ਆ। ਤਾਂ ਦੱਸ ਦਈਏ ਕਿ ਸਭ ਤੋਂ ਪਹਿਲਾ ਨਾਂ ਆਉਂਦਾ ਹੈ ਪ੍ਰਵੇਸ਼ ਵਰਮਾ ਦਾ। ਪ੍ਰਵੇਸ਼ ਵਰਮਾ ਕੌਣ ਨੇ? ਇੱਕ ਵਾਰ ਦੇ ਐਮਐਲਏ ਨੇ ਦਿੱਲੀ ਤੋਂ ਹੀ ਤੇ ਦੂਜੇ ਪਾਸੇ ਮਹਿਰੌਲੀ ਹਲਕੇ ਤੋਂ ਐਮਐਲਏ ਸੀ ਤੇ ਦੱਸਦੇ ਉਸ ਤੋਂ ਬਾਅਦ 2 ਵਾਰ ਐਮਪੀ ਰਹੇ ਨੇ, 2014 ਦੇ ਵਿੱਚ ਤੇ 2019 ਵਾਲੀ ਇਲੈਕਸ਼ਨ ਉਹਨਾਂ ਦੇ ਵੱਲੋਂ ਜਿੱਤੀ ਗਈ ਹੈ। 2 ਵਾਰ ਦੇ ਸੰਸਦ, ਇੱਕ ਵਾਰ ਦੇ ਐਮਐਲਏ ਨੇ ਪ੍ਰਵੇਸ਼ ਵਰਮਾ। ਔਰ ਸਭ ਤੋਂ ਵੱਡੀ ਗੱਲ ਉਹਨਾਂ ਦੇ ਪਿਤਾ ਸਾਹਿਬ ਸਿੰਘ ਵਰਮਾ। ਸਾਹਿਬ ਸਿੰਘ ਵਰਮਾ ਕੌਣ ਸੀ? 1996 ਦੇ ਵਿੱਚ ਸੀਐਮ ਬਣਦੇ ਆ ਦਿੱਲੀ ਦੇ ਸੀਐਮ ਬਣਦੇ ਆ ਸਾਹਿਬ ਸਿੰਘ ਵਰਮਾ ਔਰ ਉਹਨਾਂ ਦੇ ਪੁੱਤਰ ਨੇ ਪ੍ਰਵੇਸ਼ ਸਿੰਘ ਵਰਮਾ। ਤੇ ਦੂਜੇ ਪਾਸੇ ਇੱਕ ਵੱਡਾ ਜਾਟ ਚਿਹਰਾ ਨੇ। ਜੇ ਗੱਲ ਕਰੀਏ, ਦੱਸ ਦਈਏ ਕਿ ਜੇ ਗੱਲ ਜਿਹੜਾ ਵਰਗੀਕਰਨ ਦੀ ਕਰਦੇ ਆ ਤਾਂ ਜਾਟ ਚਿਹਰਾ ਬੀਜੇਪੀ ਦੇ ਕੋਲ ਪ੍ਰਵੇਸ਼ ਵਰਮਾ ਸਭ ਤੋਂ ਸਟਰੋਂਗ ਪੱਖ। ਇੱਕ ਤਾਂ ਅਰਵਿੰਦ ਕੇਜਰੀਵਾਲ ਨੂੰ ਹਰਾਇਆ, 4000 ਦੇ ਕਰੀਬ ਵੋਟਾਂ ਦੇ ਫਰਕ ਦੇ ਨਾਲ ਅਰਵਿੰਦ ਕੇਜਰੀਵਾਲ ਨੂੰ ਹਰਾਉਂਦੇ ਆ, ਕਿਉਂਕਿ ਪ੍ਰਵੇਸ਼ ਵਰਮਾ ਨੂੰ ਜਦੋਂ ਟਿਕਟ ਦੇਣੀ ਸੀ ਤਾਂ ਉਸ ਵੇਲੇ ਬੜੀਆਂ ਆਫਰਾਂ ਕੀਤੀਆਂ ਗਈਆਂ। ਬੀਜੇਪੀ ਨੇ ਕਿਹਾ ਕਿ ਮਹਿਰੌਲੀ ਤੋਂ ਲੜ ਲਓ ਕਿਉਂਕਿ ਉੱਥੋਂ ਤੁਸੀਂ ਪਹਿਲਾਂ ਵੀ ਜਿੱਤਦੇ ਰਹੇ ਹੋ, ਤਾਂ ਉਹਨਾਂ ਦੇ ਵੱਲੋਂ ਨਾ ਕੀਤੀ ਗਈ ਤੇ ਉਹਨਾਂ ਨੇ ਕਿਹਾ ਕਿ ਮੈਂ ਤਾਂ ਨਿਊ ਦਿੱਲੀ ਸੀਟ ਤੋਂ ਹੀ ਇਲੈਕਸ਼ਨ ਲੜਨੀ ਹੈ ਇਸ ਵਾਰ, ਯਾਨੀ ਕਿ ਅਰਵਿੰਦ ਕੇਜਰੀਵਾਲ ਉਹਨਾਂ ਦੇ ਖਿਲਾਫ ਇਲੈਕਸ਼ਨ ਲੜਨੀ ਹੈ। ਤੁਸੀਂ ਦੇਖੋ ਕਿੰਨਾ ਵੱਡਾ ਰਿਸਕ ਲਿਆ। ਉਹੀ ਗੱਲ ਹੈ ਕਿ ਕਿਹਾ ਜਾਂਦਾ ਹੈ ਰਿਸਕ ਲੈਣ ਵਾਲਾ ਹੀ ਜਿਹੜਾ ਸਕਸੈਸ ਹੁੰਦਾ ਹੈ। ਰਿਸਕ ਜਦੋਂ ਤੁਸੀਂ ਲੈਂਦੇ ਹੋ ਤਾਂ ਉਹ ਜਿਹੜਾ ਤੁਹਾਡੇ ਲਈ ਹੁਕਮ ਦਾ ਯੱਕਾ ਵੀ ਸਾਬਤ ਹੋ ਸਕਦਾ। ਤਾਂ ਹੁਣ ਪ੍ਰਵੇਸ਼ ਵਰਮਾ ਜਾਟ ਚਿਹਰਾ ਨੇ, ਦੂਜੀ ਗੱਲ ਅਰਵਿੰਦ ਕੇਜਰੀਵਾਲ ਹੋਣਾ ਨੂੰ ਹਰਾਇਆ, ਕਨਵੀਨਰ ਆਮ ਆਦਮੀ ਪਾਰਟੀ ਦੇ, ਤਿੰਨ ਵਾਰ ਦੇ ਦਿੱਲੀ ਦੇ ਸੀਟਿੰਗ ਸੀਐਮ ਜਦੋਂ ਸੀ, ਤਾਂ ਦੱਸ ਦਈਏ ਕਿ ਪਹਿਲਾਂ ਦਿੱਲੀ ਦੇ ਸੀਐਮ ਨੂੰ ਵੀ ਹਰਾਇਆ ਤੇ ਹੁਣ ਤੁਸੀਂ ਨਾਲ ਦੇਖੋ ਜਾਟ ਚਿਹਰਾ ਵੀ ਨੇ। ਤਾਂ ਕੀ ਬੀਜੇਪੀ ਪ੍ਰਵੇਸ਼ ਵਰਮਾ ਦੇ ਨਾਂ ਦੇ ਉੱਪਰ ਮੋਹਰ ਲਾਉਂਦੀ ਹੈ? ਇਹ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਹੋ ਜਾਣਗੀਆਂ ਜਾਊਗਾ। ਤੇ ਦੂਜਾ ਨਾਮ ਇੱਕ ਹੋਰ ਆਉਂਦਾ, ਤੁਹਾਨੂੰ ਦੱਸ ਦਈਏ ਕਿ ਦੂਜਾ ਨਾਮ ਜਿਹੜਾ ਇੱਕ ਹੋਰ ਸਾਹਮਣੇ ਆ ਰਿਹਾਗਾ ਜਿਨ੍ਹਾਂ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ ਦਿੱਲੀ ਦੇ ਵਿੱਚ। ਤਾਂ ਦੱਸ ਦਈਏ ਕਿ ਉਪਾਧਿਆ, ਸਤੀਸ਼ ਉਪਾਧਿਆ ਹੋਣਾ ਦਾ ਨਾਂ ਵੀ ਲਿਸਟ ਦੇ ਵਿੱਚ ਸ਼ਾਮਲ ਹੈ। ਜੀ ਹਾਂ, ਦੱਸ ਦਈਏ ਕਿ ਸਤੀਸ਼ ਉਪਾਧਿਆ ਕੌਣ ਨੇ? ਸਤੀਸ਼ ਉਪਾਧਿਆ ਜੋ ਕਿ ਐਮਐਲਏ ਬਣੇ ਨੇ, ਪਹਿਲਾਂ ਵੀ ਜਿੱਤਦੇ ਰਹੇ ਨੇ, ਔਰ ਸਤੀਸ਼ ਉਪਾਧਿਆ ਆਰਐਸਐਸ ਦੇ ਖਾਸਮ ਖਾਸ ਨੇ। ਜੀ ਹਾਂ, ਦੱਸ ਦਈਏ ਕਿ ਆਰਐਸਐਸ ਦੇ ਬੰਦੇ ਨੇ, ਖਾਸਮ ਖਾਸ ਨੇ। ਔਰ ਸਤੀਸ਼ ਉਪਾਧਿਆ, ਤੁਹਾਨੂੰ ਸਤੀਸ਼ ਉਪਾਧਿਆ ਜੇ ਗੱਲ ਕਰੀਏ ਤਾਂ ਇਹ ਇੱਕ ਬ੍ਰਾਹਮਣ ਚਿਹਰਾ ਵੀ ਨੇ। ਜੀ ਹਾਂ, ਦੱਸ ਦਈਏ ਕਿ ਬ੍ਰਾਹਮਣ ਚਿਹਰਾ ਵੀ ਨੇ ਸਤੀਸ਼ ਉਪਾਧਿਆ, ਤੇ ਇਹਨਾਂ ਦੇ ਵੱਲੋਂ ਲਗਾਤਾਰ ਆਪਣੀ ਪਾਰਟੀ ਦੇ ਨਾਲ ਜੁੜ ਕੇ ਪ੍ਰਚਾਰ ਕੀਤਾ ਗਿਆ, ਪਾਰਟੀ ਦੇ ਲਈ ਲੜਿਆ ਗਿਆ, ਪਾਰਟੀ ਦੇ ਲਈ ਜਿੱਤ ਪ੍ਰਾਪਤ ਕੀਤੀ ਗਈ। ਸਤੀਸ਼ ਉਪਾਧਿਆ ਇੱਕ ਬ੍ਰਾਹਮਣ ਚਿਹਰਾ ਨੇ, ਤਾਂ ਜਾਟ ਚਿਹਰਾ ਪ੍ਰਵੇਸ਼ ਵਰਮਾ ਹੋ ਗਏ, ਸਤੀਸ਼ ਉਪਾਧਿਆ ਬ੍ਰਾਹਮਣ ਚਿਹਰਾ ਹੋ ਗਏ। ਤੇ ਦੂਜੇ ਪਾਸੇ ਸਭ ਤੋਂ ਵੱਡਾ ਨਾਂ ਜਿਸ ਦੇ ਉੱਪਰ ਚਰਚਾ ਇੱਕ ਹੋਰ ਚੱਲ ਰਹੀ ਹੈ, ਉਹ ਹੈ ਅਜੇ ਮਹਾਵਰ ਦਾ। ਅਜੇ ਮਹਾਵਰ ਕੌਣ ਨੇ? ਇਹ ਨੇ ਆਰਐਸਐਸ ਦੇ ਖਾਸਮ ਖਾਸ। ਅਜੇ ਮਹਾਵਰ, ਇਹਨਾਂ ਦੀ ਆਰਐਸਐਸ ਦੇ ਨਾਲ ਬੜੀ ਜ਼ਿਆਦਾ ਕਹਾਂਗੇ ਕਿ ਸਟਰੋਂਗ ਬਾਉਂਡੇਸ਼ਨ ਹੈ ਔਰ ਲਗਾਤਾਰ ਇਹ ਜਿਹੜਾ ਆਰਐਸਐਸ ਨਾਲ ਜੁੜੇ ਹੋਏ ਨੇ। ਸਤੀਸ਼ ਉਪਾਧਿਆ ਬ੍ਰਾਹਮਣ ਚਿਹਰਾ ਸੀ, ਪ੍ਰਵੇਸ਼ ਵਰਮਾ ਜਿਹੜੇ ਹੈ ਉਹ ਜਾਟ ਚਿਹਰਾ ਔਰ ਆਰਐਸਐਸ ਦੇ ਖਾਸਮ ਖਾਸ ਨੇ ਅਜੇ ਮਹਾਵਰ। ਅਜੇ ਮਹਾਵਰ ਦੇ ਨਾਂ ਦੇ ਉੱਪਰ ਫੇਰ ਜਿਹੜਾ ਮੋਹਰ ਲੱਗ ਸਕਦੀ ਹੈ ਜੇ ਆਰਐਸਐਸ ਦਾ ਜਿਹੜਾ ਉਹ ਸੋਚਿਆ ਹੋਵੇ ਬੀਜੇਪੀ ਨੇ ਕਿ ਆਰਐਸਐਸ ਦਾ ਬੰਦਾ ਇੱਥੇ ਅਸੀਂ ਸੀਐਮ ਬਣਾਉਣਾ। ਤਾਂ ਦੱਸ ਦਈਏ ਕਿ ਆਰਐਸਐਸ ਦਾ ਲਗਾਤਾਰ ਜਿਹੜਾ ਤੁਹਾਨੂੰ ਦੱਸ ਦਈਏ ਕਿ ਇਹ ਪ੍ਰਚਾਰ ਔਰ ਸ਼ੁਰੂ ਤੋਂ ਹੀ ਨਾਲ ਰਹੇ ਨੇ ਸੰਘ ਦੇ, ਆਰਐਸਐਸ ਦੇ ਖਾਸਮ ਖਾਸ ਔਰ ਬੜੇ ਪੁਰਾਣੇ ਜਿਹੜਾ ਆਗੂ ਨੇ। ਤਾਂ ਸਤੀਸ਼ ਉਪਾਧਿਆ ਬ੍ਰਾਹਮਣ ਚਿਹਰਾ ਵੀ ਆ ਗਏ ਔਰ ਅਜੇ ਮਹਾਵਰ ਆਰਐਸਐਸ ਦੇ ਵੀ ਆ ਗਏ। ਤੇ ਇਸ ਬਾਅਦ ਦੇ ਵਿੱਚ ਚੌਥਾ ਨਾਮ ਜਿਹਦੇ ਨਾਂ ਦੇ ਉੱਪਰ ਬੜੀ ਜ਼ਿਆਦਾ ਚਰਚਾ ਚੱਲ ਰਹੀ ਹੈ। ਕੀ ਇਹ ਹੋ ਸਕਦਾ ਹੈ, ਕੀ ਇਹ ਸੰਭਵ ਹੋ ਸਕਦਾ ਹੈ ਕਿ ਮਨਜਿੰਦਰ ਸਿੰਘ ਸਿਰਸਾ, ਇੱਕ ਸਿੱਖ ਫੇਸ, ਬੀਜੇਪੀ ਉਹਨਾਂ ਦੇ ਨਾਂ ਉੱਤੇ ਦਾਅ ਖੇਡੇਗੀ? ਇਹ ਹੋ ਸਕਦਾ ਜਾਂ ਨਹੀਂ ਹੋ ਸਕਦਾ, ਇਹ ਤਾਂ ਫਿਊਚਰ ਦੀ ਗੱਲ ਹੈ, ਪਰ ਚਰਚਾ ਬਹੁਤ ਚੱਲ ਰਹੀ ਹੈ। ਚਰਚਾ ਹਰ ਕੋਈ ਕਰ ਰਿਹਾ ਕਿ ਮਨਜਿੰਦਰ ਸਿੰਘ ਸਿਰਸਾ, ਚਰਚਾ ਕਿਉਂ ਚੱਲ ਰਹੀ ਹੈ ਉਹ ਤੁਹਾਨੂੰ ਦੱਸ ਦਿੰਦੇ ਆ। ਤੁਸੀਂ ਦੇਖੋ ਕਿ ਇਸ ਤੋਂ ਬਾਅਦ ਇਲੈਕਸ਼ਨ ਕਿੱਥੇ ਹੈ। ਜੇ ਵਨ ਇਲੈਕਸ਼ਨ ਵਨ ਨੇਸ਼ਨ ਵਾਲਾ ਕਾਨੂੰਨ ਲਾਗੂ ਨਹੀਂ ਹੁੰਦਾ, ਜੋ ਕਿ ਅੱਜ ਤੱਕ ਦਿਖਦਾ ਵੀ ਨਹੀਂ ਕਿ ਉਹ ਲਾਗੂ ਹੋ ਜਾਏਗਾ ਜਲਦੀ ਜਲਦੀ, ਕਿਉਂਕਿ ਬਹੁਤ ਸਾਰੀਆਂ ਅੜਚਨਾਂ ਆ ਸਕਦੀਆਂ ਨੇ ਬਿੱਲ ਪੇਸ਼ ਹੋਣ ਵੇਲੇ, ਤਾਂ ਤੁਸੀਂ ਦੇਖੋ ਕਿ ਸੌਰੀ ਬਿੱਲ ਪਾਸ ਹੋਣ ਵੇਲੇ, ਤਾਂ ਤੁਸੀਂ ਦੇਖੋ ਕਿ ਜੇ ਮਨਜਿੰਦਰ ਸਿੰਘ ਸਿਰਸਾ ਹੋਣਾਂ ਦੇ ਉੱਪਰ ਦਾਅ ਖੇਡਿਆ ਜਾਂਦਾ ਹੈ ਤਾਂ ਸਭ ਤੋਂ ਵੱਡਾ ਮੈਸੇਜ ਕਿੱਥੇ ਜਾਊਗਾ? ਪੰਜਾਬ ਦੇ ਵਿੱਚ। ਤੇ ਪੰਜਾਬ ਦੇ ਵਿੱਚ ਇਲੈਕਸ਼ਨ ਕਦੋਂ ਹੈ? ਠੀਕ 1.5 ਸਾਲ ਬਾਅਦ 27 ਦੇ ਵਿੱਚ, 27 ਦੇ ਵਿੱਚ ਪੰਜਾਬ ਦੇ ਵਿੱਚ ਇਲੈਕਸ਼ਨ ਹੈ। ਤੇ ਜੇ ਸਿੱਖ ਚਿਹਰੇ ਦੇ ਉੱਪਰ ਦਾਅ ਖੇਡਦੀ ਹੈ, ਜਿਵੇਂ ਕਿ ਬੀਜੇਪੀ ਹਮੇਸ਼ਾ ਹੈਰਾਨ ਕਰਦੀ ਰਹੀ ਹੈ ਪਿਛਲੇ 2-3 ਸਾਲਾਂ ਤੋਂ, ਤੁਸੀਂ ਇਲੈਕਸ਼ਨਾਂ ਚੈੱਕ ਕਰ ਲਓ, ਜਿੱਥੇ ਜਿੱਥੇ ਲੋਕਾਂ ਨੇ ਕਿਹਾ ਕਿ ਆਹ ਸੀਐਮ ਹੋਊਗਾ, ਉਹ ਲੋਕਾਂ ਦੀਆਂ ਰਾਇਆਂ ਧਰੀਆਂ ਧਰਾਈਆਂ ਰਹਿ ਗਈਆਂ, ਪਰ ਬੀਜੇਪੀ ਨੇ ਸੀਐਮ ਆਪਣੀ ਮਰਜ਼ੀ ਦਾ ਬਣਾਇਆ ਜਿਹਦੇ ਬਾਰੇ ਲੋਕਾਂ ਨੇ ਸੋਚਿਆ ਵੀ ਨਹੀਂ ਸੀ। ਕੀ ਬੀਜੇਪੀ ਦਾ ਚਿਹਰਾ ਸਿੱਖ ਹੋਏਗਾ? ਇਹ ਦੇਖਣਾ ਜਿਹੜਾ ਹੈ, ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਦੇ ਵਜੋਂ ਨਿਊ ਦਿੱਲੀ ਦੇ ਵਿੱਚ ਇਹ ਗੱਲ ਜਿਹੜੀ ਆ ਦੇਖਣ ਵਾਲੀ ਹੋਊਗੀ, ਕਿਉਂਕਿ ਮਨਜਿੰਦਰ ਸਿੰਘ ਸਿਰਸਾ ਜਿਹੜਾ ਲਗਾਤਾਰ ਐਕਟਿਵ ਨੇ, ਬਹੁਤ ਜ਼ਿਆਦਾ ਵੋਕਲ ਵੀ ਨੇ, ਪੀਐਮ ਮੋਦੀ ਦੇ ਨਾਲ ਵੀ ਉਹਨਾਂ ਦੀ ਜਿਹੜਾ ਨੇੜਤਾ ਵਧੀਆ ਹੈ। ਉਹਨਾਂ ਦੇ ਨਾਲ ਵੀ ਤੁਹਾਨੂੰ ਦੇਖਿਆ ਹੋਊਗਾ ਸੀ, ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖ ਸਕਦੇ ਹੋ, ਪੀਐਮ ਮੋਦੀ ਦੀ ਗੁੱਡ ਲਿਸਟ ਦੇ ਵਿੱਚ ਜਿਹੜਾ ਮਨਜਿੰਦਰ ਸਿੰਘ ਸਿਰਸਾ ਹੈਗੇ ਆ। ਜੇ ਕਿਤੇ ਬੀਜੇਪੀ ਨੇ ਇਹ ਦਰਸਾਉਣਾ ਹੋਇਆ, ਜਿਸ ਹਿਸਾਬ ਦੀ ਸਿਆਸਤ ਰਾਹੁਲ ਗਾਂਧੀ ਖੇਡ ਰਿਹਾ, ਮਿਨੋਰਟੀ ਨੂੰ ਲੈ ਕੇ ਰਾਹੁਲ ਗਾਂਧੀ ਬਹੁਤ ਸਿਆਸਤ ਕਰ ਰਿਹਾ ਹੈ, ਮਿਨੋਰਟੀ ਦੀ ਗੱਲ ਕਰਦੇ ਆ ਤੇ ਦੂਜੇ ਪਾਸੇ ਰਾਹੁਲ ਗਾਂਧੀ ਹੋਣਾਂ ਦੇ ਇਸ ਜਿਹੜੇ ਇਸ ਸਿਆਸਤ ਦੇ ਉੱਪਰ ਇੱਕ ਡੈਂਟ ਪਾਉਣਾ ਹੋਇਆ, ਤਾਂ ਹੋ ਸਕਦਾ ਹੈ ਪੀਐਮ ਮੋਦੀ ਔਰ ਅਮਿਤ ਸ਼ਾਹ ਮਿਲ ਕੇ ਕੋਈ ਅਜਿਹੀ ਰਣਨੀਤੀ ਤਿਆਰ ਕਰਨ ਕਿ ਦੇਖੀ ਜਾਏਗੀ ਇੱਕ ਵਾਰ ਮਿਨੋਰਟੀ ਨੂੰ ਜਿਹੜਾ ਸਿੱਖ ਚਿਹਰੇ ਨੂੰ, ਪੰਜਾਬੀ ਬੰਦੇ ਨੂੰ, ਤੁਹਾਨੂੰ ਦੱਸ ਦਈਏ ਕਿ ਸਿੱਖ ਚਿਹਰੇ ਨੂੰ ਇੱਕ ਬਣਾ ਦਿੰਦੇ ਆ ਸੀਐਮ, ਤਾਂ ਇਸ ਦਾ ਸਿੱਧਮ ਸਿੱਧਾ ਅਸਰ ਹੋਏਗਾ 27 ਦੀਆਂ ਪੰਜਾਬ ਦੇ ਵਿੱਚ ਹੋਣ ਵਾਲੀਆਂ ਇਲੈਕਸ਼ਨ ਦੇ ਵਿੱਚ। ਪਰ ਇਹਦੇ ਵਿੱਚ ਹੈਰਾਨ ਹੋਣ ਵਾਲੀ ਕੋਈ ਗੱਲ ਨਹੀਂ ਹੈ। ਹੈਰਾਨ ਹੋਣ ਵਾਲੀ ਕਿਉਂ ਨਹੀਂ ਗੱਲ? ਕਿਉਂਕਿ ਜੇ ਤੁਸੀਂ ਹਿਸਟਰੀ ਦੇ ਵਿੱਚ ਜਾਓ, ਤਾਂ ਜਿਹੜਾ ਜਨਸੰਘ ਸੀ, ਦਿੱਲੀ ਦੇ ਵਿੱਚ ਜਿਹੜਾ ਜਨਸੰਘ ਸੀ, ਤਾਂ ਉਹਦੇ ਪਾਇਨੀਰ ਜਿਹੜੇ ਨੇ ਬਹੁਤ ਸਾਰੇ ਪੰਜਾਬੀ ਰਹੇ ਨੇ, ਚਾਹੇ ਸਚਦੇਵਾਜ਼ ਹੋਣ, ਚਾਹੇ ਖੁਰਾਨਾਜ਼ ਹੋਣ। ਮਦਨ ਲਾਲ ਖੁਰਾਨਾ ਤਾਂ ਸੀਐਮ ਵੀ ਰਹੇ ਨੇ। ਤੇ ਦੂਜੀ ਵਾਰ ਤੁਹਾਨੂੰ ਗੱਲ ਦੱਸੀਏ, ਸ਼ੀਲਾ ਦੀਕਸ਼ਿਤ ਜਿਹੜੇ ਸੀ ਕਪੂਰਥਲਾ ਦੀ ਰਹਿਣ ਵਾਲੀ ਸੀ ਸ਼ੀਲਾ ਦੀਕਸ਼ਿਤ, ਉੱਥੇ ਤਾਂ ਉਹ ਵਿਆਹ ਹੋਇਆ ਸੀ ਤੇ ਬਾਅਦ ਦੇ ਵਿੱਚ ਉੱਥੇ ਸੈੱਟ ਹੋ ਜਾਂਦੇ, ਇੱਕ ਆਈਏਐਸ ਅਧਿਕਾਰੀ ਦੇ ਨਾਲ ਮੈਰਿਜ ਹੁੰਦੀ ਆ। ਪਰ ਤੁਹਾਨੂੰ ਦੱਸ ਦਈਏ ਕਿ ਸ਼ੀਲਾ ਦੀਕਸ਼ਿਤ ਪਿੱਛੋਂ ਕਪੂਰਥਲਾ ਦੀ ਸੀ, ਤਾਂ ਉਹ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਸੀ। ਤੇ ਦੂਜੇ ਪਾਸੇ ਜਿਵੇਂ ਮਨਮੋਹਨ ਸਿੰਘ ਨੂੰ ਪ੍ਰਧਾਨ ਮੰਤਰੀ ਬਣਾ ਕੇ ਕਾਂਗਰਸ ਦੇ ਵੱਲੋਂ ਇੱਕ ਐਕਸਪੈਰੀਮੈਂਟ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਹੋ ਸਕਦਾ ਜੇ ਮਨਜਿੰਦਰ ਸਿੰਘ ਸਿਰਸਾ ਹੋਣਾਂ ਦਾ ਦਾਅ ਲੱਗਦਾ ਤਾਂ ਜਿਹੜਾ ਥੋੜੇ ਬਹੁਤ ਲੱਡੂ ਤਾਂ ਉਹਨਾਂ ਦੇ ਮਨ ਦੇ ਵਿੱਚ ਵੀ ਫੁੱਟਦੇ ਹੋਣਗੇ ਜਦੋਂ ਅਜਿਹੀਆਂ ਖਬਰਾਂ ਸੁਣਦੇ ਹੋਣਗੇ ਕਿ ਸਿਰਸਾ ਦਾ ਨਾਂ ਮੁੱਖ ਮੰਤਰੀ ਦੀ ਲਿਸਟ 'ਚ। ਤਾਂ ਇਹਦੇ ਵਿੱਚ ਕੋਈ ਅਚੰਭੇ ਵਾਲੀ ਗੱਲ ਨਹੀਂ ਹੈ, ਕਿਉਂਕਿ ਜਨਸੰਘ ਜਿਹੜਾ ਪੁਰਾਣਾ ਸੀ, ਉਹ ਜਨਸੰਘ ਦਿੱਲੀ ਦੇ ਵਿੱਚ ਜਿਹੜੇ ਲੀਡਰ ਸੀ, ਉਹਦੇ ਮੁੱਖ ਲੀਡਰ ਸਚਦੇਵਾ ਸੀਗੇ, ਖੁਰਾਨਾ ਸੀਗੇ। ਇਹ ਸਾਰੇ ਕੌਣ ਸੀ? ਪੰਜਾਬੀ ਸੀ। ਇਹ ਸਾਰੇ 47 ਦੀ ਜਦੋਂ ਵੰਡ ਹੋਈ ਤਾਂ ਇਹ ਭਾਰਤ ਦੇ ਵਿੱਚ ਜਦੋਂ ਆਏ ਤਾਂ ਉਸ ਸਮੇਂ ਕਾਂਗਰਸ ਦੇ ਖਿਲਾਫ ਡਟ ਕੇ ਮੋਰਚਾ ਖੋਲ੍ਹਿਆ ਗਿਆ ਪੰਜਾਬੀਆਂ ਦੇ ਵੱਲੋਂ, ਜਿਹੜੇ ਉਧਰੋਂ ਪਾਕਿਸਤਾਨੋਂ ਇੱਧਰ ਨੂੰ ਆਏ, ਕਿਉਂਕਿ ਪਹਿਲਾਂ ਪਹਿਲਾਂ ਦਿੱਲੀ ਜਿਹੜਾ ਉਹ ਬਹੁਤ ਪੰਜਾਬੀਆਂ ਦੀ ਧਰਤੀ ਹੁੰਦਾ ਸੀ। ਦਿੱਲੀ ਸ਼ਹਿਰ ਪੰਜਾਬੀਆਂ ਦਾ ਹੁੰਦਾ ਸੀ। ਜਦੋਂ 47 ਹੁੰਦਾ, ਜਦੋਂ ਵੰਡ ਹੁੰਦੀ ਹੈ, ਤਾਂ ਉਸ ਸਮੇਂ ਪੰਜਾਬੀਆਂ ਦਾ ਸ਼ਹਿਰ ਹੁੰਦਾ ਸੀ ਦਿੱਲੀ। ਬਾਅਦ ਦੇ ਵਿੱਚ ਇੱਧਰ ਉੱਧਰੋਂ ਆ ਕੇ ਹੋਰ ਵਸਣ ਲੱਗੇ ਆ। ਤਾਂ ਦੱਸ ਦਈਏ ਕਿ ਹੋ ਸਕਦਾ ਮਨਜਿੰਦਰ ਸਿੰਘ ਸਿਰਸਾ ਹੋਣਾ ਦੇ ਉੱਪਰ ਜੇ ਦਾਅ ਖੇਡਿਆ ਜਾਂਦਾ ਤਾਂ ਇਹ ਵੀ ਬੜਾ ਇੰਟਰਸਟਿੰਗ ਦੇਖਣ ਵਾਲਾ ਹੋਊਗਾ, ਕਿਉਂਕਿ ਇੱਥੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਬੀਜੇਪੀ ਲਗਾਤਾਰ ਪੈਰ ਅਜਮਾਉਣ ਦੀ ਕੋਸ਼ਿਸ਼ ਕਰਦੀ ਹੈ, ਤਾਂ ਸਿੱਧਮ ਸਿੱਧਾ ਇੱਕ ਮੈਸੇਜ ਪੰਜਾਬ ਦੀਆਂ ਇਲੈਕਸ਼ਨਾਂ ਦੇ ਵਿੱਚ ਹੋਏਗਾ। ਤਾਂ ਦੱਸ ਦਈਏ ਕਿ ਪਹਿਲਾਂ ਜਿਵੇਂ ਤੁਹਾਨੂੰ ਦੱਸਿਆ ਕਿ ਜਨਸੰਘ ਦੇ ਵਿੱਚ ਬਹੁਤ ਸਾਰੇ ਪੰਜਾਬੀ ਆਗੂ ਮੁੱਢਲੀਆਂ ਕਤਾਰਾਂ ਦੇ ਵਿੱਚ ਰਹੇ ਆ, ਪਾਇਨੀਅਰ ਰਹੇ ਆ, ਸਚਦੇਵਾ ਹੋਣ, ਖੁਰਾਨਾ ਹੋਣ, ਜਿਹੜੇ ਉਧਰੋਂ ਆਏ, ਮਦਨ ਲਾਲ ਖੁਰਾਨਾ ਤਾਂ ਸੀਐਮ ਵੀ ਰਹੇ ਆ ਦਿੱਲੀ ਦੇ, ਉਹ ਵੀ ਪੰਜਾਬੀ ਸੀ। ਔਰ ਇਹ ਸਾਰੇ ਪੰਜਾਬੀ ਲਹਿੰਦੇ ਪੰਜਾਬ ਤੋਂ ਜਦੋਂ ਇੱਧਰ ਆਏ ਤਾਂ ਉਸ ਸਮੇਂ ਕਾਂਗਰਸ ਦੇ ਨਾਲ ਬੜੀ ਨਫ਼ਰਤ ਸੀ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਸੋ ਕਿਹਾ ਕਿ ਸਾਨੂੰ ਜਿਹੜਾ ਸ਼ਰਨਾਰਥੀ ਬਣ ਕੇ ਅਸੀਂ ਇੱਥੇ ਆਏ ਹਾਂ। ਵੰਡ ਵੇਲੇ ਕੋਈ ਬਹੁਤੇ ਖੁਸ਼ ਨਹੀਂ ਸੀ। ਉਸ ਸਮੇਂ ਕਾਂਗਰਸ ਦੇ ਖਿਲਾਫ ਮੋਰਚਾ ਖੋਲ੍ਹਿਆ ਗਿਆ ਸੀ, ਜਨਸੰਘ ਉਸ ਸਮੇਂ ਬਣਾਈ ਗਈ ਸੀ। ਤਾਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਬੜਾ ਐਕਸਪੈਰੀਮੈਂਟ ਜੇ ਹੁੰਦਾ ਤਾਂ ਇਹ ਵੀ ਆਪਣੇ ਆਪ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ।